ਸਰਦਾਰ ਜਸਵੰਤ ਸਿੰਘ ਨੇਕੀ ਆਪਣੀ ਜ਼ਿੰਦਗੀ ਦੀ ਇੱਕ ਗੱਲ ਸੁਣਾਉਂਦੇ ਆ। ਕਹਿੰਦੇ ਕਿ ਉਹਨਾਂ ਦੇ ਸਮੇਂ ਭਾਈ ਸਾਹਿਬ ਭਾਈ ਸਮੁੰਦ ਸਿੰਘ ਜੀ ਬੜੇ ਉੱਚੇ ਜੀਵਨ ਵਾਲੇ ਰਾਗੀ ਸਨ। ਮੈਨੂੰ ਉਹ ਬੜਾ ਹੀ ਪਿਆਰ ਕਰਦੇ ਸਨ। ਇੱਕ ਦਿਨ ਮੈਂ ਉਹਨਾਂ ਨੂੰ ਪੁੱਛ ਬੈਠਾ, ਭਾਈ ਸਾਹਿਬ ਜੀ, ਜੋ ਸ਼ਬਦ ਭੇਟਾ ਆਪ ਨੂੰ ਪ੍ਰਾਪਤ ਹੁੰਦੀ ਆ, ਉਸ ਵਿੱਚ ਆਪ ਦਾ ਤੇ ਆਪ ਦੇ ਪਰਿਵਾਰ ਦਾ ਨਿਰਬਾਹ ਠੀਕ ਹੋ ਜਾਂਦਾ? ਤਾਂ ਉਹ ਕਹਿਣ ਲੱਗੇ ਕਿ ਸਾਨੂੰ ਸਾਡੇ ਬਜ਼ੁਰਗਾਂ ਨੇ ਤਿੰਨ ਉਪਦੇਸ਼ ਦਿੱਤੇ ਸੀ। ਪਹਿਲਾ ਇਹ ਕਿ ਕੀਰਤਨ ਗੁਰੂ ਨੂੰ ਸੁਣਾਉਣ ਲਈ ਕਰੀਏ, ਉਸ ਨੂੰ ਹਾਜ਼ਰ ਨਾਜ਼ਰ ਜਾਣ ਕੇ, ਲੋਕਾਂ ਦੀ ਪ੍ਰਸ਼ੰਸਾ ਨਾ ਕਰੀਏ। ਦੂਜਾ ਇਹ ਕਿ ਜ਼ਰੂਰਤਾਂ ਘਟਾ ਲਈਏ ਤਾਂ ਥੋੜ੍ਹੇ 'ਚ ਵੀ ਗੁਜ਼ਾਰਾ ਹੋ ਜਾਂਦਾ, ਜੇ ਵਧਾ ਲਈਏ ਤਾਂ ਬਹੁਤੇ 'ਚ ਵੀ ਨਹੀਂ ਹੁੰਦਾ। ਤੀਜਾ ਇਹ ਕਿ ਸ਼ਬਦ ਭੇਟਾ ਨੂੰ ਮਨੁੱਖਾਂ ਵੱਲੋਂ ਦਿੱਤਾ ਦਾਨ ਨਾ ਸਮਝਣਾ, ਪਰਮਾਤਮਾ ਵੱਲੋਂ ਦਿੱਤੀ ਦਾਤ ਸਮਝਣਾ, ਇਸ ਨੂੰ ਝਾਕ ਨਾ ਰੱਖਣਾ, ਹੋ ਜਾਵੇ ਉਸ ਦਾਤੇ ਦੀ ਬਖਸ਼ਿਸ਼ ਸਮਝਣਾ, ਜੇ ਕੁਝ ਵੀ ਨਾ ਪ੍ਰਾਪਤ ਹੋਵੇ ਤਾਂ ਵੀ ਉਸ ਦੀ ਮਿਹਰ ਸਮਝਣਾ ਕਿ ਉਸ ਪਰਮਾਤਮਾ ਨੇ ਕੀਰਤਨ ਕਰਨ ਦਾ ਮੌਕਾ ਤਾਂ ਬਖਸ਼ਿਆ। ਬਾਕੀ ਸ਼ਬਦ ਭੇਟਾ ਸਾਨੂੰ ਇੰਨੀ ਕੁ ਮਿਲ ਜਾਂਦੀ ਆ, ਇੰਨੀ ਕੁ ਪ੍ਰਾਪਤ ਹੋ ਜਾਂਦੀ ਆ ਕਿ ਦਸਵੰਧ ਕੱਢਣ ਲੱਗਿਆਂ ਵੀ ਔਖ ਨਹੀਂ ਆਉਂਦੀ। ਸਿੱਖ ਕੌਮ ਨੂੰ ਇਸ ਸਮੇਂ ਇਹੋ ਜਿਹੇ ਰਾਗੀ ਸਿੰਘਾਂ, ਪ੍ਰਚਾਰਕਾਂ ਤੇ ਢਾਡੀਆਂ ਦੀ ਬੜੀ ਲੋੜ ਆ, ਜਿਨ੍ਹਾਂ ਲਈ ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਤੋਂ ਅਹਿਮ ਕੁਝ ਨਾ ਹੋਵੇ। ਪਹਿਲ ਇਹ ਚੀਜ਼ ਹੋਵੇ, ਬਾਕੀ ਸਭ ਬਾਅਦ, ਕਿਉਂਕਿ ਇਹੋ ਜਿਹੇ ਜੀਵਨ ਵਾਲਿਆਂ ਦੇ ਮੂੰਹ ਚੋਂ ਨਿਕਲਿਆ ਕੱਲਾ ਕੱਲਾ ਸ਼ਬਦ ਜ਼ਿੰਦਗੀਆਂ ਪਲਟਣ ਦੀ ਸਮਰੱਥਾ ਰੱਖੂਗਾ।